ਪਿਆਰੇ ਦੋਸਤੋ, ਅੱਜ ਦੀ ਇਸ ਪੋਡਕਾਸਟ ਵਿੱਚ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਨਿੱਘਾ ਸਵਾਗਤ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕੁਝ ਮਹੱਤਵਪੂਰਨ ਗੱਲਾਂ ਵਿਚਾਰਨੀਆਂ ਨੇ। ਸੋ ਪੰਜਾਬ ਪਿਛਲੇ ਦਿਨੀਂ ਹੜ੍ਹਾਂ ਦੀ ਕਰੋਪੀ ਦੇ ਵਿੱਚੋਂ ਗੁਜ਼ਰਦਾ ਰਿਹਾ ਹੈ। ਸੋ ਤੁਸੀਂ ਸਾਰਿਆਂ ਨੇ ਹੀ ਦੇਖਿਆ ਕਿ ਲੋਕਾਂ ਦਾ ਕਿੰਨਾ ਬੁਰਾ ਹਾਲ ਸੀ, ਸੋ ਕਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਅਸੀਂ ਗੁਜ਼ਰੇ ਹਾਂ। ਤੇ ਹੁਣ ਜਿਹੜਾ ਹੈਗਾ ਉਹ ਪਾਣੀ ਘੱਟ ਗਿਆ ਹੈ ਤੇ ਮਦਦ ਹੈ ਜਿਹੜੀ ਉਹ ਕਾਫੀ ਬਾਹਰਲੇ ਮੁਲਕਾਂ ਤੋਂ ਵੀ ਤੇ ਉੱਥੋਂ ਜਿਹੜੇ ਲੋਕਲ ਲੋਕ ਸੀਗੇ, ਤਾਂ ਜਿੰਨੀਆਂ ਸੰਸਥਾਵਾਂ ਸੀਗੀਆਂ ਤਾਂ ਉਹਨਾਂ ਨੇ ਕਾਫੀ ਲੋਕਾਂ ਦੀ ਮਦਦ ਕੀਤੀ ਹੈ। ਔਰ ਲੋਕ, ਪੰਜਾਬ ਦੇ ਲੋਕ ਜਿਵੇਂ ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਹ ਦੁਬਾਰਾ ਫੇਰ ਉੱਠ ਖੜ੍ਹਦੇ ਨੇ, ਆਪਣਾ ਨੁਕਸਾਨ ਭੁਲਾ ਆਉਂਦੇ ਨੇ, ਫੇਰ ਜਿਹੜਾ ਜੀਵਨ ਹੈਗਾ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਨੇ। ਸੋ ਇਹ ਸਮੱਸਿਆ ਬਹੁਤ ਵੱਡੀ ਸੀ, ਤੋ ਜਿਸ ਕਰਕੇ ਹੋਰ ਕੁਛ ਵੀ ਕਰਨ ਨੂੰ ਦਿਲ ਨਹੀਂ ਸੀ ਕਰਦਾ ਤੇ ਨਾ ਹੀ ਕੋਈ ਪ੍ਰੋਗਰਾਮ ਪਾਉਣ ਨੂੰ ਜੀਅ ਕਰਦਾ ਸੀ, ਨਾ ਹੀ ਰਿਕਾਰਡ ਕਰਨ ਨੂੰ ਜੀਅ ਕਰਦਾ ਸੀ। ਜਦੋਂ ਪੰਜਾਬ ਇਸ ਤਰ੍ਹਾਂ ਦੀ ਸਮੱਸਿਆ ਵਿੱਚ ਹੋਵੇ ਤਾਂ ਫਿਰ ਬੰਦਾ ਕੀ ਗੱਲ ਕਰੇ, ਕੀ ਮਤਲਬ ਪ੍ਰੋਗਰਾਮ ਪਾਵੇ, ਕੀ ਆਪਣੇ ਬਾਰੇ ਦੱਸੇ, ਟਰੈਵਲ ਬਾਰੇ ਦੱਸੇ ਜਾਂ ਕਾਸੇ ਬਾਰੇ ਦੱਸੇ। ਹੁਣ ਭਾਵੇਂ ਅਸੀਂ ਇਸ ਸਮੱਸਿਆ ਤੋਂ ਬਾਹਰ ਆ ਗਏ ਹਾਂ, ਲੇਕਿਨ ਦੋਸਤੋ ਹੁਣ ਇੱਕ ਹੋਰ ਨਵੀਂ ਸਮੱਸਿਆ ਨੇ ਜਨਮ ਲੈ ਲਿਆ ਹੈ। ਕਿਉਂਕਿ ਦੇਖੋ ਜਿਹੜਾ ਕ੍ਰਾਈਮ ਹੈ ਉਹ ਤਾਂ ਦੁਨੀਆ ਸਾਰੀ ਦੇ ਵਿੱਚ ਹੀ ਹੈ, ਔਰ ਦੂਸਰਾ ਹੈ ਕਿ ਕਿਸੇ ਵੀ ਧਰਮ ਦਾ ਕੋਈ ਬੰਦਾ ਨਾ ਕੋਈ ਧਰਮ ਕੋਈ ਮਾੜਾ ਹੁੰਦਾ ਤੇ ਨਾ ਹੀ ਕੋਈ ਚੰਗਾ ਹੁੰਦਾ, ਤੇ ਨਾ ਸਾਰੇ ਲੋਕ ਕਿਸੇ ਵੀ ਧਰਮ ਦੇ ਦੁੱਧ ਧੋਤੇ ਹੁੰਦੇ ਨੇ। ਤੋ ਕ੍ਰਿਮੀਨਲ ਕਿਸੇ ਵੀ ਬੰਦੇ 'ਚ ਹੋ ਸਕਦੇ ਨੇ, ਸਾਡੀ ਕਮਿਊਨਿਟੀ 'ਚ ਵੀ ਨੇ, ਸਾਡੀ ਕਮਿਊਨਿਟੀ ਦੇ ਵਿੱਚ ਡਰੱਗ ਵੀ ਵੇਚਦੇ ਨੇ, ਕਤਲ ਵੀ ਹੁੰਦੇ ਨੇ, ਗੁ ਗੰਨਾਂ ਵੀ ਚੱਲਦੀਆਂ ਨੇ, ਲੁੱਟਾਂ ਖੋਹਾਂ ਵੀ ਹੁੰਦੀਆਂ ਨੇ, ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਸੋ ਇਸੇ ਪ੍ਰਕਾਰ ਪੰਜਾਬ ਦੇ ਵਿੱਚ ਜਿਹੜੇ ਬਾਹਰੋਂ ਆਏ ਬਸ ਬਾਹਰੋਂ ਆ ਕੇ ਵਸੇ ਹੋਏ ਲੋਕ ਨੇ, ਤਾਂ ਪਿਛਲੇ ਦਿਨੀਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਮਤਲਬ ਬਦਦਿਮਾਗ ਨੇ ਕਹਿ ਲਓ ਕਿ ਕਿਸੇ ਲੜਕੇ ਦਾ ਕਤਲ ਕਰ ਦਿੱਤਾ, ਤੇ ਉਸ ਕਰਕੇ ਨਾ ਸਾਰੀ ਜਿਹੜੀ ਕਮਿਊਨਿਟੀ ਹੈਗੀ ਆ, ਜਿਵੇਂ ਸਾਰੇ ਕਹਿ ਦੇਣ ਕਿ ਜਿੰਨੇ ਭਈਏ ਨੇ ਸਾਰੇ ਕ੍ਰਿਮੀਨਲ ਨੇ। ਸੋ ਇਹ ਠਹਿਰਾਉਣਾ ਨਾ ਦੋਸਤੋ, ਇਹ ਜਿਹੜਾ ਹੈਗਾ ਮੈਨੂੰ ਕੁਛ ਚੰਗਾ ਨਹੀਂ ਲੱਗਿਆ। ਚੰਗਾ ਇਸ ਕਰਕੇ ਨਹੀਂ ਲੱਗਿਆ ਕਿਉਂਕਿ ਅਸੀਂ ਵੀ ਹੁਣ ਬਾਹਰਲੇ ਮੁਲਕਾਂ 'ਚ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਹਾਂ, ਤੇ ਜਦੋਂ ਮੈਂ ਆਇਆ, ਮਤਲਬ ਮੇਰੇ ਆਉਣ ਤੋਂ ਪਹਿਲਾਂ ਜਿਹੜੇ ਲੋਕ ਗੱਲਾਂ ਦੱਸਦੇ ਹੁੰਦੇ ਸੀ ਨਾ, ਇੱਥੇ ਬਹੁਤ ਜ਼ਬਰਦਸਤ ਨਸਲਵਾਦ ਸੀਗਾ। ਸਾਡੀ ਸਾਡਾ ਜਿਹੜਾ ਸਾਹਿਤ ਹੈ, ਕਹਾਣੀਆਂ ਨੇ, ਉਹ ਨਸਲਵਾਦ 'ਤੇ ਬਹੁਤ ਲਿਖੀਆਂ ਗਈਆਂ ਨੇ। ਤੇ ਜਿਹੜੇ ਇੱਥੋਂ ਦੇ ਸਥਾਨਕ ਲੋਕ ਸੀਗੇ ਉਹ ਤੁਹਾਡੀਆਂ ਕਾਰਾਂ ਦੇ ਸ਼ੀਸ਼ੇ ਭੰਨ ਜਾਂਦੇ ਤੇ ਕਾਰਾਂ 'ਤੇ ਲਿਖ ਜਾਂਦੇ ਸੀ, ਡੋਰਾਂ 'ਤੇ ਲਿਖ ਜਾਂਦੇ ਸੀ, ਤੁਹਾਡੇ ਘਰ ਦੀ ਕੰਧਾਂ 'ਤੇ ਲਿਖ ਜਾਂਦੇ ਸੀ ਵੀ ਗੋ ਬੈਕ ਪਾਕੀਜ਼ ਕਹਿੰਦੇ ਸੀ ਉਹ ਸਾਨੂੰ, ਤੇ ਉਹਨਾਂ ਨੂੰ ਲੱਗਦਾ ਸੀ ਵੀ ਇਹ ਸਾਰੇ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਉਹ ਅਜੇ ਤੱਕ ਜਿਹੜਾ ਨਫ਼ਰਤ ਹੈ ਉਹ ਲੋਕਾਂ ਦੇ ਵਿੱਚ ਭਾਵੇਂ ਕਿਤੇ ਸੌਂ ਗਈ ਸੀ, ਲੇਕਿਨ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਕਿ ਫਲਾਣੇ ਲੋਕਾਂ ਨੂੰ ਇੱਥੋਂ ਕੱਢ ਦਿੰਦੇ, ਤਾਂ ਤਾਂ ਕੀ ਭਾਈ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਸਾਨੂੰ ਕਿਹੜਾ ਕੋਈ ਨਹੀਂ ਕੱਢੂਗਾ? ਠੀਕ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਖਰਾਬ ਹੁੰਦੇ ਜਾ ਰਹੇ ਨੇ। ਕਿੱਥੇ ਤਾਂ ਅਸੀਂ ਦੁਨੀਆ ਨੂੰ ਵਿਸ਼ਵ ਪਿੰਡ ਬਣਾਉਣ ਦੀਆਂ ਗੱਲਾਂ ਕਰਦੇ ਹਾਂ, ਕਿੱਥੇ ਤਾਂ ਅਸੀਂ ਸਭੇ ਸਾਂਝੀ ਵਾਲਤਾ ਦੀ ਗੱਲ ਕਰਦੇ ਹਾਂ, ਕਿੱਥੇ ਤਾਂ ਅਸੀਂ ਏਕ ਨੂਰ ਤੇ ਸਭ ਜੱਗ ਉਪਜੈ ਦੀਆਂ ਗੱਲਾਂ ਕਰਦੇ ਹਾਂ, ਅਤੇ ਦੂਸਰੇ ਪਾਸੇ ਸਾਡਾ ਜਿਹੜਾ ਕਬੀਲਾਵਾਦ ਹੈ, ਸਾਡਾ ਜਿਹੜਾ ਨਸਲਵਾਦ ਹੈ, ਸਾਡਾ ਜਿਹੜਾ ਜਾਤੀਵਾਦ ਹੈ, ਉਹ ਇੰਨਾ ਕੁ ਸਾਡੇ ਅੰਦਰ ਘਰ ਕਰ ਚੁੱਕਿਆ। ਸੋ ਆਪਾਂ ਦਿੱਲੀ ਦੰਗਿਆਂ ਨੂੰ ਮਤਲਬ ਅਜੇ ਤੱਕ ਯਾਦ ਕਰਦੇ ਹਾਂ, ਸੰਤਾਲੀ ਦੇ ਵਿੱਚ ਹੋਏ ਸੀ। ਸੋ ਮਾਫ ਕਰਨਾ, ਆਪਾਂ ਦਿੱਲੀ ਦੰਗਿਆਂ ਨੂੰ ਜੋ ਚੁਰਾਸੀ ਦੇ ਵਿੱਚ ਹੋਏ ਸੀ ਉਹਨਾਂ ਨੂੰ ਯਾਦ ਕਰਦੇ ਹਾਂ, ਜੋ ਸੰਤਾਲੀ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਵੰਡ ਹੋਈ ਹੈ, ਉਹ ਜਿਹੜੇ ਦੰਗੇ ਹੋਏ ਸੀਗੇ ਅਤੇ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਤਾਂ ਉਹਨਾਂ ਦੀ ਪੀੜ ਲੋਕ ਅੱਜ ਤੱਕ ਝੱਲ ਰਹੇ ਨੇ। ਅਤੇ ਜਦੋਂ ਕੋਈ ਕਮਿਊਨਿਟੀ ਉੱਜੜਦੀ ਆ ਤਾਂ ਉਹ ਤਾਬ ਨਹੀਂ ਆਉਂਦੀ ਹੈਗੀ। ਤੋ ਜੇ ਹੁਣ ਤੁਸੀਂ ਸਾਰੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਨੂੰ ਪੰਜਾਬ ਵਿੱਚੋਂ ਕੱਢ ਦਓਗੇ, ਤਾਂ ਜਿਹੜੇ ਬਾਕੀ ਸੂਬਿਆਂ 'ਚ ਵਸੇ ਹੋਏ ਲੋਕ ਨੇ, ਜਿਨ੍ਹਾਂ ਨੇ ਉੱਥੇ ਜਾ ਕੇ ਜ਼ਮੀਨਾਂ ਆਬਾਦ ਕੀਤੀਆਂ ਨੇ, ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਨੇ, ਟਰਾਂਸਪੋਰਟਾਂ ਨੇ, ਵੱਡੀਆਂ ਵੱਡੀਆਂ ਇੰਡਸਟਰੀਆਂ ਨੇ, ਉਹ ਉਹ ਫਿਰ ਕਿੱਥੇ ਜਾਣਗੇ? ਕੀ ਉਹਨਾਂ ਨੂੰ ਉੱਥੋਂ ਲੋਕ ਨਹੀਂ ਕੱਢਣਗੇ ਜਿਹੜੇ ਇੱਥੋਂ ਜਾਣਗੇ ਕੱਢੇ ਹੋਏ? ਤੋ ਇਸੇ ਪ੍ਰਕਾਰ ਅਤੇ ਜਦੋਂ ਸਾਡੇ ਬੰਦੇ ਇੱਥੇ ਆ ਕੇ ਖੱਪਖਾਨਾ, ਖਰੂਦਖਾਨਾ ਕਰਦੇ ਸੀ, ਤੁਸੀਂ ਦੇਖਿਆ ਹੀ ਹੈ, ਲੜਾਈਆਂ ਕਰਦੇ ਸੀ, ਲੁੱਟਾਂ ਖੋਹਾਂ ਕਰਦੇ ਸੀ, ਤਾਂ ਗੋਰਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਰੋਸ ਹੋ ਹੋ ਗਿਆ ਪੈਦਾ ਕਿ ਇਹ ਜਿੰਨੇ ਵੀ ਇੰਡੀਅਨ ਲੋਕ ਨੇ ਜਾਂ ਜਿੰਨੇ ਵੀ ਜਿਹੜੇ ਬਾਹਰੋਂ ਆਏ ਲੋਕ ਨੇ, ਸਾਰੇ ਕ੍ਰਿਮੀਨਲ ਔਰ ਘਟੀਆ ਮਾਨਸਿਕਤਾ ਦੇ ਬੰਦੇ ਨੇ ਅਤੇ ਇਹਨਾਂ ਦਾ ਆਉਣਾ ਬੰਦ ਹੋਣਾ ਚਾਹੀਦਾ। ਅਤੇ ਜਿਹਦੇ ਨਤੀਜੇ ਤੁਸੀਂ ਦੇਖ ਹੀ ਰਹੇ ਹੋ ਕਿ ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਬੰਦ ਹੋ ਗਈ, ਆਸਟ੍ਰੇਲੀਆ ਦੇ ਵਿੱਚ ਵੀ ਬੰਦ ਹੋ ਚੱਲੀ ਹੈ, ਇੰਗਲੈਂਡ ਦੇ ਵਿੱਚ ਵੀ ਹੋ ਚੱਲੀ ਹੈ। ਅਤੇ ਹੁਣ ਜਿਹੜਾ ਹੈਗਾ ਉਹ ਅਗਲਾ ਸਟੈਪ ਇਹ ਹੈ ਕਿ ਸਾਡੇ ਖਿਲਾਫ ਇੱਥੇ ਰੈਲੀਆਂ ਹੋਣ ਲੱਗ ਪਈਆਂ ਨੇ। ਅਤੇ ਪਹਿਲਾਂ ਤਾਂ ਕੋਈ ਕੋਈ ਨਸਲਵਾਦੀ ਜਿਹੜਾ ਸੀਗਾ ਉਹ ਕੋਈ ਰਾਹ ਜਾਂਦਿਆਂ 'ਤੇ ਗੱਡੀ ਚੜ੍ਹਾ ਦਿੰਦਾ ਸੀ ਜਾਂ ਗੋਲੀ ਮਾਰ ਦਿੰਦਾ ਸੀ ਜਾਂ ਸਟੋਰ ਲੁੱਟ ਲੈਂਦਾ ਸੀਗਾ, ਅਤੇ ਫਿਰ ਹੁਣ ਇਹ ਘਟਨਾਵਾਂ ਆਮ ਹੀ ਹੋਣ ਲੱਗ ਜਾਣਗੀਆਂ, ਠੀਕ ਹੈ। ਤੋ ਸਾਡੇ ਨਗਰ ਕੀਰਤਨ ਨਿਕਲਦੇ ਨੇ, ਕੱਲ੍ਹ ਨੂੰ ਕੋਈ ਸਿਰ ਫਿਰਿਆ ਉਹਨਾਂ 'ਤੇ ਗੱਡੀ ਚੜ੍ਹਾ ਦੂਗਾ ਸਾਡਾ ਇੰਨਾ ਇਕੱਠ ਦੇਖ ਕੇ ਕਿ ਇਹਨਾਂ ਨੇ ਆ ਕੇ ਸਾਡੀਆਂ ਜੋਬਾਂ ਖੋਹ ਲਈਆਂ ਅਤੇ ਕ੍ਰਿਮੀਨਲ ਲੋਕ ਨੇ ਅਤੇ ਇੱਥੇ ਕਿਉਂ ਨੇ, ਅਤੇ ਜਾਂ ਹੈਗੇ ਵੀ ਸਾਨੂੰ ਇਹ ਇਹਨਾਂ ਮੁਲਕਾਂ 'ਚੋਂ ਕੱਢ ਦੇਣਗੇ। ਜਿਵੇਂ ਤੁਸੀਂ ਅਮਰੀਕਾ ਜਾਣਦੇ ਹੀ ਹੋ ਕਿ ਕਿਵੇਂ ਟਰੰਪ ਨੇ ਜਿਹੜਾ ਜਹਾਜ਼ਾਂ ਦੇ ਜਹਾਜ਼ ਭਰ ਕੇ ਭੇਜੇ ਨੇ, ਅਤੇ ਉਦੋਂ ਸਾਨੂੰ ਕ੍ਰਿਮੀਨਲਾਂ ਵਾਂਗੂ ਹੀ ਟਰੀਟ ਕੀਤਾ ਗਿਆ ਸੀ, ਬੇੜੀਆਂ ਹੱਥ ਕੜੀਆਂ ਲਾ ਕੇ। ਅਤੇ ਇਹ ਜਿਹੜਾ ਨਸਲਵਾਦ ਹੈ, ਇਹਨੇ ਕਦੇ ਕਿਸੇ ਦਾ ਕੁਛ ਨਹੀਂ ਦਿੱਤਾ, ਕਦੇ ਕਿਸੇ ਦਾ ਕੁਛ ਨਹੀਂ ਸਵਾਰਿਆ। ਅਤੇ ਜਿਹੜੇ ਕ੍ਰਿਮੀਨਲ ਮਾਈਂਡ ਲੋਕ ਹੁੰਦੇ ਨੇ, ਇਸ ਤਰ੍ਹਾਂ ਦੇ ਮੌਕਿਆਂ ਦਾ ਫਾਇਦਾ ਚੁੱਕਣਾ ਚਾਹੁੰਦੇ ਨੇ, ਉਹ ਹਰ ਸਮੇਂ ਹੀ ਹੁੰਦੇ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਵੀ ਸੀ, ਜਦੋਂ ਲੋਕ ਘਰਾਂ ਤੋਂ ਉੱਜੜ ਰਹੇ ਸੀਗੇ, ਜਦੋਂ ਲੋਕਾਂ ਦੇ ਧੀਆਂ ਪੁੱਤ ਕਤਲ ਹੋ ਰਹੇ ਸੀ, ਇੱਜ਼ਤਾਂ ਲੁੱਟੀਆਂ ਜਾ ਰਹੀਆਂ ਸੀ, ਉਦੋਂ ਉਹ ਕ੍ਰਿਮੀਨਲ ਮਾਈਂਡ ਵੀ ਲੋਕ ਉੱਥੇ ਸੀ ਜਿਨ੍ਹਾਂ ਨੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਉਧਾਲਿਆ, ਜਿਨ੍ਹਾਂ ਨੇ ਬਲਾਤਕਾਰ ਕੀਤੇ, ਜਿਨ੍ਹਾਂ ਨੇ ਔਰਤਾਂ ਦੇ ਕੰਨਾਂ ਚੋਂ ਖਿੱਚ ਖਿੱਚ ਕੇ ਗਹਿਣੇ ਲਾਹੇ, ਜਿਨ੍ਹਾਂ ਨੇ ਲੋਕਾਂ ਨੂੰ ਲੁੱਟਿਆ, ਆਪਣੇ ਘਰ ਭਰ ਲਏ। ਉਹ ਲੋਕ ਉਦੋਂ ਵੀ ਸੀਗੇ। ਇਹ ਲੋਕ ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ ਵੀ ਸੀਗੇ, ਜੋ ਲੋਕਾਂ ਦੇ ਘਰਾਂ 'ਚੋਂ ਟੈਲੀਵਿਜ਼ਨ, ਹੋਰ ਕੀਮਤੀ ਸਮਾਨ ਢੋ ਢੋ ਕੇ ਆਪਣੇ ਘਰਾਂ ਨੂੰ ਲਿਜਾਂਦੇ ਰਹੇ, ਇਹ ਉਦੋਂ ਵੀ ਸੀਗੇ। ਸੋ ਜਦੋਂ ਉੱਨੀ ਸੌ ਚੁਰਾਸੀ ਦਾ ਮਾਹੌਲ ਸੀਗਾ, ਮੈਂ ਉਦੋਂ ਵੀ ਦੇਖਿਆ ਤੇ ਇਹ ਪਿੰਡਾਂ ਦੇ ਵਿੱਚ ਉਦੋਂ ਵੀ ਲੋਕ ਸੀਗੇ। ਉਦੋਂ ਮਤਲਬ ਜਿਹੜੀਆਂ ਹਿੰਦੂ ਫੈਮਲੀਆਂ ਸੀਗੀਆਂ, ਉਹਨਾਂ ਨੂੰ ਪਿੰਡਾਂ 'ਚੋਂ ਪਿੰਡਾਂ ਦੇ ਵਿੱਚ ਧਮਕੀਆਂ ਮਿਲ ਰਹੀਆਂ ਸੀ ਕਿ ਤੁਸੀਂ ਆਪਣਾ ਇੱਥੋਂ ਘਰ ਛੱਡ ਕੇ ਚਲੇ ਜਾਓ। ਔਰ ਮੈਂ ਉਹ ਲੋਕ ਵੀ ਸਕੀਮਾਂ ਲਾਉਂਦੇ ਦੇਖੇ ਨੇ ਕਿ ਜੇ ਇੱਥੋਂ ਪੰਡਤ ਚਲੇ ਗਏ ਤਾਂ ਅਸੀਂ ਇਹਨਾਂ ਦਾ ਫਲਾਣਾ ਵਿਹੜਾ ਦੱਬ ਲਾਂਗੇ, ਤਾਂ ਜਾਂ ਅਸੀਂ ਇਹਨਾਂ ਦਾ ਫਲਾਣਾ ਘਰ ਦੱਬ ਲਾਂਗੇ, ਜਾਂ ਫਲਾਣੀ ਦੁਕਾਨ ਦੱਬ ਲਾਂਗੇ। ਸੋ ਇਹ ਲੋਕ ਉਦੋਂ ਵੀ ਸੀਗੇ ਤੇ ਕਿ ਕੋਈ ਉਜੜੇ ਤਾਂ ਉਹਦਾ ਜਿਹੜਾ ਬਚਿਆ ਹੋਇਆ ਰਹਿੰਦ ਖੂੰਹਦ ਹੈ ਉਹ ਸਾਡੇ ਪੱਲੇ ਪਵੇ, ਜਾਂ ਕੋਈ ਦੰਗੇ ਹੋਣ ਤਾਂ ਇਹ ਲੁੱਟ ਖਸੁੱਟ ਕਰ ਸਕਣ। ਤੇ ਮੁਗਲਾਂ ਟਾਈਮ ਵੀ ਇਹ ਹੁੰਦਾ ਰਿਹਾ। ਤੇ ਪਹਿਲੀ ਪਹਿਲਾਂ ਤਾਂ ਜਿਹੜੀ ਲੋਕ ਫੌਜ 'ਚ ਭਰਤੀ ਹੁੰਦੇ ਸੀ ਜਾਂ ਲੜਾਈਆਂ ਹੁੰਦੀਆਂ ਸੀ, ਉਹਨਾਂ ਦਾ ਮੇਨ ਮੁੱਖ ਕਾਰਨ ਹੀ ਲੁੱਟ ਖੋਹ ਹੁੰਦੀ ਸੀ। ਤੇ ਫੌਜਾਂ ਦੇ ਵਿੱਚ ਕੋਈ ਤਨਖਾਹਾਂ ਨਹੀਂ ਸੀ ਦਿੱਤੀਆਂ ਜਾਂਦੀਆਂ ਤੇ ਲੋਕ ਇਸ ਕਰਕੇ ਫੌਜਾਂ ਨਾਲ ਤੁਰ ਪੈਂਦੇ ਸੀ ਲੜਨ ਮਰਨ ਲਈ, ਤਾਂ ਕਿ ਜਿਹੜਾ ਲੁੱਟ ਦਾ ਸਮਾਨ ਹੋਊਗਾ ਉਹ ਘਰ ਲੈ ਆਉਣਗੇ। ਸੋ ਇਹ ਲੋਕ ਅਜੇ ਵੀ ਸਾਡੇ ਸਮਾਜ ਦੇ ਵਿੱਚ ਮੌਜੂਦ ਨੇ। ਤੇ ਜਿਨ੍ਹਾਂ ਨੂੰ ਲੱਗਦਾ ਕਿ ਜੇ ਹੁਣ ਇੱਥੋਂ ਪ੍ਰਵਾਸੀ ਮਜ਼ਦੂਰ ਛੱਡ ਕੇ ਚਲੇ ਗਏ ਤਾਂ ਅਸੀਂ ਉਹਨਾਂ ਦੀਆਂ ਜੋਬਾਂ ਵੀ ਸਾਂਭ ਲਾਂਗੇ, ਉਹਨਾਂ ਨੇ ਜਿਹੜੇ ਉੱਥੋਂ ਘਰ, ਛੋਟੀਆਂ ਮੋਟੀਆਂ ਦੁਕਾਨਾਂ ਜਾਂ ਬਿਜ਼ਨਸ ਬਣਾਏ ਨੇ ਉਹ ਵੀ ਸਾਂਭ ਲਾਂਗੇ, ਇਹ ਲੋਕ ਅਜੇ ਵੀ ਮਤਲਬ ਇੱਦਾਂ ਸੋਚਦੇ ਨੇ। ਹੋ ਸਕਦਾ ਭਾਈ ਇੱਥੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਵੀ ਲੋਕ ਇਹੀ ਗੱਲ ਸੋਚਦੇ ਹੋਣ ਕਿ ਜਿਹੜੇ ਇੰਡੀਅਨਾਂ ਨੇ ਆ ਕੇ ਸਾਡੇ ਵੱਡੇ ਵੱਡੇ ਘਰ ਲੈ ਲਏ, ਹਰੇਕ ਪਲਾਜ਼ੇ ਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਬਿਜ਼ਨਸ ਨੇ, ਤੇ ਇਹਨਾਂ ਨੂੰ ਭਜਾ ਕੇ ਅਸੀਂ ਵੀ ਇਹਨਾਂ ਦੇ ਸਾਂਭੀਏ ਕਿਉਂਕਿ ਇਹਨਾਂ ਨੇ ਸਾਡੀਆਂ ਜੋਬਾਂ ਖੋਹ ਲਈਆਂ ਨੇ। ਸੋ ਇਹ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਨਸਲਵਾਦ ਫੈਲ ਰਿਹਾ ਹੈ, ਤਾਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਇਹ ਨਫ਼ਰਤ ਫੈਲ ਰਹੀ ਹੈ, ਤੇ ਉਹ ਜੇ ਹੁਣ ਸਾਡਾ ਲੇਖਕ ਭਾਈਚਾਰਾ ਜਾਂ ਹੋਰ ਹੁਣ ਵੀ ਆਵਾਜ਼ ਨਹੀਂ ਉਠਾਊਗਾ ਤਾਂ ਫਿਰ ਸਾਡੇ ਲਿਖਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜ਼ਰੂਰੀ ਨਹੀਂ ਕਿ ਲੇਖਕ ਨੇ ਪੁਸਤਕਾਂ ਦੇ ਵਿੱਚ ਲਿਖਾ ਲਿਖਣਾ ਹੁੰਦਾ। ਤੁਸੀਂ ਰਸ਼ੀਆ ਦਾ ਇਨਕਲਾਬ ਪੜ੍ਹਿਆ, ਤੁਸੀਂ ਮੈਕਸਿਮ ਗੋਰਕੀ ਬਾਰੇ ਪੜ੍ਹਿਆ, ਤੁਸੀਂ ਹੋਰ ਤਾਲਸਤਾਏ ਜਾਂ ਹੋਰ ਬੰਦਿਆਂ ਬਾਰੇ ਪੜ੍ਹਿਆ, ਤੇ ਜਦੋਂ ਕਿਸੇ ਸਮਾਜ 'ਤੇ ਭੀੜ ਪੈਂਦੀ ਹੈ ਤਾਂ ਲੇਖਕ ਹੈ ਜਿਹੜਾ ਉਹ ਫਿਰ ਕਲਮ ਨੂੰ ਪਾਸੇ ਰੱਖ ਦਿੰਦਾ ਤੇ ਆਪ ਸਟੈਂਡ ਲੈਂਦਾ ਤੇ ਯੋਧਿਆਂ ਵਾਂਗੂ ਸਿਚੁਏਸ਼ਨਸ ਨਾਲ ਲੜਦਾ। ਲੇਖਕ ਦਾ ਕੰਮ ਇਕੱਲੀ ਮਾਨਸਿਕਤਾ ਤਿਆਰ ਹੀ ਨਹੀਂ ਕਰਨਾ ਹੁੰਦਾ ਤੇ ਜਿਹੜੀ ਬੁਰਾਈ ਹੈ ਉਹਦੇ ਖਿਲਾਫ ਖੜ੍ਹਨਾ ਵੀ ਹੁੰਦਾ। ਤੇ ਕਈ ਵਾਰ ਉਹਨੂੰ ਗਾਲਾਂ ਵੀ ਝੱਲਣੀਆਂ ਪੈਂਦੀਆਂ ਨੇ, ਕਈ ਵਾਰ ਉਹਨੂੰ ਹਮਲੇ ਵੀ ਝੱਲਣੇ ਪੈਂਦੇ ਨੇ, ਲੇਕਿਨ ਉਹਨੇ ਇਹ ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਜਿਹੜਾ ਦੇਣਾ ਹੈ, ਪਹੁੰਚਾਉਣਾ ਹੈ ਘਰ ਘਰ ਕਿ ਏਕ ਨੂਰ ਤੇ ਸਭ ਜਗ ਉਪਜਿਆ। ਹਾਂ, ਜਿਹੜਾ ਕ੍ਰਿਮੀਨਲ ਹੈਗਾ, ਕ੍ਰਿਮੀਨਲ ਮਾਈਂਡ ਹੈਗਾ, ਭਾਵੇਂ ਉਹ ਬਾਬਰ ਹੋਵੇ ਭਾਵੇਂ ਕੋਈ ਹੋਵੇ, ਤੇ ਉਹਨੂੰ ਜਿਹੜਾ ਵੰਗਾਰਨਾ ਉਹ ਸੂਰਮਤਾਈ ਹੈ। ਜਦੋਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਜ਼ੁਲਮ ਦੇ ਖਿਲਾਫ ਲੜੋ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੋ, ਠੀਕ ਹੈ, ਉੱਥੇ ਸਾਡੀ ਜ਼ੁਬਾਨ ਠਾਕੀ ਜਾਂਦੀ ਹੈ। ਮਤਲਬ ਜੇ ਸਾਡੇ ਕੋਈ ਆਪਣੇ ਧਰਮ ਦਾ ਬੰਦਾ ਹੈ, ਆਪਣੇ ਆਪਣੀ ਪਛਾਣ ਦਾ ਬੰਦਾ, ਉਹ ਭਾਵੇਂ ਕੋਈ ਕ੍ਰਾਈਮ ਕਰੀ ਜਾਵੇ, ਕੀ ਸਾਰੀ ਕਮਿਊਨਿਟੀ ਨੂੰ ਉਸ 'ਤੇ ਸਜ਼ਾ ਦੇਣੀ ਚਾਹੀਦੀ ਆ? ਤੁਹਾਡਾ ਕਹਿਣ ਦਾ ਭਾਵ ਇਹ ਹੈ। ਤੋ ਮੈਂ ਇੱਕ ਸੀਰੀਅਲ ਦੇਖ ਰਿਹਾ ਸੀ ਰੰਗਾ ਬਿੱਲਾ 'ਤੇ ਬਣਿਆ ਹੋਇਆ, ਦੋਨੋਂ ਪੰਜਾਬ ਦੇ ਸੀ। ਉਹਨਾਂ ਨੇ ਦਿੱਲੀ ਜਾ ਕੇ ਦੋ ਛੋਟੇ ਬੱਚਿਆਂ ਨੂੰ ਕਤਲ ਕੀਤਾ, ਸ਼ਾਇਦ ਤੁਸੀਂ ਉਹ ਕਹਾਣੀ ਸੁਣੀ ਹੋਣੀ ਹੈ। ਕੀ ਫਿਰ ਉਹਨਾਂ ਦੋਨਾਂ ਬੱਚਿਆਂ ਕਰਕੇ ਦਿੱਲੀ ਦੇ ਵਿੱਚੋਂ ਸਾਰੇ ਪੰਜਾਬੀਆਂ ਨੂੰ ਕੱਢ ਦਿੱਤਾ ਗਿਆ ਸੀ ਜਾਂ ਸਾਰੇ ਇੰਡੀਆ ਚੋਂ ਕੱਢ ਦਿੱਤਾ ਗਿਆ ਸੀ? ਸੋ ਅਸੀਂ ਸਿਰਫ ਦੋ ਪਰਸੈਂਟ ਹਾਂ, ਤੇ ਜੇ ਮਤਲਬ ਹਾਲਾਤ ਵਿਗੜਦੇ ਨੇ ਤਾਂ ਇਹਦੇ ਜ਼ਿੰਮੇਵਾਰ ਅਸੀਂ ਵੀ ਹੋਵਾਂਗੇ, ਉਹ ਸਾਰੇ ਲੋਕ ਹੋਣਗੇ ਜਿਹੜੇ ਉਹਨਾਂ ਲੋਕਾਂ ਨੂੰ ਭੜਕਾ ਰਹੇ ਨੇ। ਔਰ ਉਹ ਲੋਕ ਉਹ ਨੇ, ਮੈਂ ਇਹ ਨਹੀਂ ਕਹਿੰਦਾ ਕਿ ਏਜੰਸੀਆਂ ਕੰਮ ਕਰਾਉਂਦੀਆਂ ਨੇ ਜਾਂ ਸਰਕਾਰਾਂ ਕੰਮ ਕਰਾਉਂਦੀਆਂ ਨੇ, ਲੇਕਿਨ ਇਹ ਲੋਕ ਉਹ ਨੇ ਜਿਹੜੇ ਜਾਣੇ ਜਾਂ ਅਣਜਾਣੇ ਦੇ ਵਿੱਚ ਉਹਨਾਂ ਲੋਕਾਂ ਦੇ ਹੱਥ 'ਚ ਭੁਗਤ ਰਹੇ ਨੇ। ਕਿਵੇਂ ਭੁਗਤ ਰਹੇ ਨੇ? ਮਤਲਬ ਜਿੰਨਾ ਸਰਕਾਰ, ਜਿਵੇਂ ਤੁਹਾਨੂੰ ਪਤਾ ਹੈ ਕਿ ਹਰੇਕ ਵਾਰ ਵੋਟਾਂ ਤੋਂ ਪਹਿਲਾਂ ਕੋਈ ਨਾ ਕੋਈ ਸਫਬੰਦੀ ਕਰਦੀ ਹੈ ਜਾਂ ਪੋਲਰਾਈਜੇਸ਼ਨ ਕਰਦੀ ਹੈ ਕਿ ਹਿੰਦੂ ਵੋਟ ਇੱਕ ਪਾਸੇ ਪੈ ਜਾਵੇ ਤੇ ਸਿੱਖ ਇੱਕ ਪਾਸੇ ਹੋ ਜਾਣ, ਤੇ ਕੀ ਅਸੀਂ ਉਹਨਾਂ ਲਈ ਕੰਮ ਤਾਂ ਨਹੀਂ ਕਰ ਰਹੇ? ਕੀ ਅਸੀਂ ਜੇ ਪੰਜਾਬ ਦੇ ਵਿੱਚੋਂ ਜਿਹੜੇ ਹੈਗੇ ਨੇ ਪ੍ਰਵਾਸੀ ਮਜ਼ਦੂਰ, ਉਹਨਾਂ ਨੂੰ ਕੁੱਟ ਮਾਰ ਕੇ ਇੱਥੋਂ ਭਜਾ ਦਿੰਦੇ ਹਾਂ, ਬਾਹਰ ਕੱਢ ਦਿੰਦੇ ਹਾਂ, ਤਾਂ ਉਹਦਾ ਜਿਹੜਾ ਪ੍ਰਤੀਕਰਮ ਹੈ, ਕਿਉਂਕਿ ਰੋਸ ਤਾਂ ਪੂਰੇ ਇੰਡੀਆ 'ਚ ਫੈਲੇਗਾ ਨਾ, ਤਾਂ ਉਹ ਫਿਰ ਸਾਰੀ ਜਿਹੜੀ ਹਿੰਦੂ ਕਮਿਊਨਿਟੀ ਹੈ ਤਾਂ ਉਹ ਸੋਚੇਗੀ ਕਿ ਦੇਖਿਆ ਤੁਸੀਂ ਸਿੱਖਾਂ ਨੂੰ ਐਂ ਸਮਝਦੇ ਸੀ ਵੀ ਸਾਡੇ ਰਖਵਾਲੇ ਨੇ, ਤਾਂ ਆਹ ਦੇਖਿਆ ਸਾਡੇ ਨਾਲ ਕੀ ਕੀਤਾ, ਤੇ ਮੁੜ ਕੇ ਤੁਹਾਡੇ 'ਤੇ ਜਿੱਦਾਂ ਦਿੱਲੀ, ਕਾਨਪੁਰ, ਬੋਕਾਰੋ ਹਮਲੇ ਹੋਏ ਸੀ ਤਾਂ ਉਸੇ ਤਰ੍ਹਾਂ ਹਮਲੇ ਹੋਣਗੇ। ਤਾਂ ਉਹਦੇ ਵਿੱਚ ਕੀ ਹੋਊਗਾ ਕਿ ਹਿੰਦੂ ਭਾਈਚਾਰਾ ਇੱਕ ਹੋ ਜਾਊਗਾ, ਸਿੱਖ ਆ ਜਿਹੜੇ ਉਹ ਅਲੱਗ ਥਲੱਗ ਪੈ ਜਾਣਗੇ, ਤੇ ਸਰਕਾਰਾਂ ਨੇ ਜਿਹੜੀਆਂ ਉਹ ਫੇਰ ਆਪਣੀ ਮਤਲਬ ਜਿੱਦਾਂ ਸਰਕਾਰ ਬਣਾ ਲੈਣਗੀਆਂ। ਤੇ ਇੱਕ ਤਾਂ ਅਸੀਂ ਸਰਕਾਰ ਦੇ ਹੱਕ ਹੱਕ ਦੇ ਵਿੱਚ ਭੁਗਤ ਰਹੇ ਹਾਂ, ਤਾਂ ਦੂਜਾ ਜਿਹੜਾ ਹੈਗਾ ਜਿਹੜੀਆਂ ਵੱਖਵਾਦੀ ਜਥੇਬੰਦੀਆਂ ਨੇ ਜਿਹੜਾ ਇੱਕ ਵੱਖਰਾ ਕੰਟਰੀ ਮਤਲਬ ਬਣਾਉਣਾ ਚਾਹੁੰਦੀਆਂ ਨੇ, ਅਸੀਂ ਉਹਨਾਂ ਦੇ ਹੱਕ 'ਚ ਵੀ ਭੁਗਤ ਰਹੇ ਹਾਂ। ਉਹਨਾਂ ਦੇ ਹੱਕ 'ਚ ਕਿਵੇਂ ਭੁਗਤ ਰਹੇ ਹਾਂ? ਤੇ ਉਹਨਾਂ ਨੂੰ ਇਹ ਗੱਲ ਕਹਿਣ ਦਾ, ਕਿਉਂਕਿ ਜਦੋਂ ਦੰਗੇ ਹੋਣਗੇ ਤੁਸੀਂ ਇਹਨਾਂ ਨੂੰ ਭਜਾਓਗੇ, ਉਹ ਤੁਹਾਨੂੰ ਮਾਰਨਗੇ, ਤੇ ਜਦੋਂ ਦੰਗੇ ਹੋਣਗੇ ਤਾਂ ਉਹ ਫਿਰ ਤੁਹਾਨੂੰ ਇਹ ਗੱਲ ਆਮ ਬੰਦੇ ਨੂੰ ਵੀ, ਜਿਹੜਾ ਅੱਜ ਬੰਦਾ ਚਾਹੁੰਦਾ ਨਹੀਂ ਕਿ ਇੱਕ ਵੱਖਰਾ ਮੁਲਕ ਲਿਆ ਜਾਵੇ, ਉਹਦੇ ਦਿਮਾਗ 'ਚ ਵੀ ਇਹ ਗੱਲ ਬੈਠ ਜੂਗੀ ਵੀ ਸਾਡਾ ਹੁਣ ਇਹਨਾਂ ਨਾਲ ਰਹਿਣਾ ਸੌਖਾ ਨਹੀਂ, ਕਿਉਂਕਿ ਸਾਨੂੰ ਇਹ ਮਾਰਦੇ ਨੇ, ਕਤਲ ਕਰਦੇ ਨੇ, ਸਾਡਾ ਹੁਣ ਅੱਡ ਰਹਿਣਾ ਹੀ ਸੌਖਾ ਹੈ। ਤੇ ਉਹ ਦਿਲੋਂ ਚਾਹੁੰਦੇ ਨੇ ਕਿ ਜਿੰਨੇ ਪੰਜਾਬੀ ਸਾਰੇ ਇੰਡੀਆ 'ਚ ਖਿਲਰੇ ਹੋਏ ਨੇ, ਮਤਲਬ ਆਪਣੇ ਆਪ ਨੂੰ ਭਾਰਤ ਦਾ ਹਿੱਸਾ ਸਮਝਦੇ ਨੇ, ਉਹ ਸਾਰੇ ਉੱਜੜ ਕੇ ਇਸ ਖਿੱਤੇ ਦੇ ਵਿੱਚ ਆ ਜਾਣ, ਤਾਂ ਕਿ ਜਿਹੜਾ ਇੱਥੇ ਇੱਕ ਵੱਖਰਾ ਰਾਜ ਬਣਾਉਣਾ ਜਿਹੜਾ ਉਹ ਸੌਖਾ ਹੋ ਜਾਵੇ, ਔਰ ਇਹਨਾਂ ਦੇ ਦਿਮਾਗ ਦੇ ਵਿੱਚ ਇੰਡੀਆ ਦੇ ਖਿਲਾਫ ਜਾਂ ਭਾਰਤ ਦੇ ਖਿਲਾਫ ਜਾਂ ਹਿੰਦੂਇਜ਼ਮ ਦੇ ਖਿਲਾਫ ਹਮੇਸ਼ਾ ਲਈ ਨਫ਼ਰਤ ਭਰ ਦਿੱਤੀ ਜਾਵੇ।
ਸੋ ਫਿਰ ਤੁਸੀਂ ਦੋਨਾਂ ਦੋਨਾਂ ਪਾਸੇ ਭੁਗਤ ਗਏ। ਤੁਸੀਂ ਜਿਹੜੀ ਇੱਕ ਫਿਰਕੂ ਕਿਸਮ ਦੀ ਸਰਕਾਰ ਹੈ ਉਹਦੇ ਹੱਕ 'ਚ ਵੀ ਭੁਗਤ ਗਏ, ਤੁਸੀਂ ਉਹਨਾਂ ਬੰਦਿਆਂ ਦੇ ਹੱਕ 'ਚ ਵੀ ਭੁਗਤ ਗਏ, ਅਤੇ ਜਿਹੜੇ ਪੰਜਾਬ ਨੂੰ ਭਾਰਤ ਨਾਲੋਂ ਤੋੜ ਕੇ ਇੱਕ ਵੱਖਰਾ ਰਾਜ ਬਣਾਉਣਾ ਚਾਹੁੰਦੇ ਨੇ, ਤੁਸੀਂ ਉਹਨਾਂ ਦੇ ਹੱਕ 'ਚ ਵੀ ਭੁਗਤ ਗਏ। ਅਤੇ ਐਟ the and ਮਿਲਣਾ ਕੁਛ ਨਹੀਂ। ਘਰ ਤੁਹਾਡੇ ਵੀ ਉੱਜੜਨੇ ਆ, ਘਰ ਉਹਨਾਂ ਦੇ ਵੀ ਉੱਜੜਨੇ ਆ, ਔਰ ਘਰ ਸਾਡੇ ਇੱਥੇ ਇੱਥੇ ਵੀ ਉੱਜੜਨੇ ਆ। ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚੋਂ ਦੂਸਰੀਆਂ ਕਮਿਊਨਿਟੀਆਂ ਨੂੰ ਭਜਾਉਂਦੇ ਹਾਂ ਤਾਂ ਇਹਨਾਂ ਲੋਕਾਂ ਨੂੰ ਵੀ ਕਹਿਣ ਦਾ ਮੌਕਾ ਮਿਲ ਜੂ ਵੀ ਤੁਹਾਨੂੰ ਹੁਣ ਕਿਹੜਾ ਕਿਹੜੇ ਮੂੰਹ ਨਾਲ ਤੁਸੀਂ ਇੱਥੇ ਆਪਣੇ ਹੱਕ ਮੰਗਦੇ ਹੋ, ਕਿਹੜੇ ਮੂੰਹ ਨਾਲ ਰਹਿਣਾ ਚਾਹੁੰਦੇ ਹੋ, ਹੁਣ ਤੁਸੀਂ ਵੀ ਇੱਥੋਂ ਉੱਜੜ ਜਾਓ, ਦਫਾ ਹੋ ਜਾਓ ਇੱਥੋਂ। ਅਤੇ ਸਾਡੇ ਜਹਾਜ਼ ਭਰ ਭਰ ਕੇ ਫਿਰ ਦਿੱਲੀ ਉਤਰਨਗੇ। ਕੀ ਤੁਸੀਂ ਇੰਨੇ ਲੋਕਾਂ ਨੂੰ ਪੰਜਾਬ ਦੇ ਵਿੱਚ ਸੰਭਾਲ ਲਓਗੇ? ਠੀਕ ਆ। ਕੀ ਮਤਲਬ ਇੱਕ ਭਰਾ ਹੁਣ ਜਿਹੜਾ ਤੁਸੀਂ ਦੂਜੇ ਭਰਾ ਦੀ ਇੱਕ ਜ਼ਮੀਨ ਛੱਡਣ ਨੂੰ ਤਿਆਰ ਨਹੀਂ, ਉਹਦਾ ਠੇਕਾ ਦੇਣ ਨੂੰ ਤਿਆਰ ਨਹੀਂ, ਅਤੇ ਜਦੋਂ ਉਹ ਫੈਮਲੀਆਂ ਸਮੇਤ ਆ ਕੇ ਆਪਣੇ ਹੱਕ ਮੰਗਣਗੇ, ਆਪਣੇ ਘਰਾਂ 'ਚੋਂ ਹਿੱਸੇ ਮੰਗਣਗੇ, ਜ਼ਮੀਨਾਂ 'ਚੋਂ ਹਿੱਸੇ ਮੰਗਣਗੇ, ਆਪਣੀਆਂ ਦੱਬੀਆਂ ਹੋਈਆਂ ਕੋਠੀਆਂ ਛਡਾਉਣਗੇ ਤੁਹਾਡੇ ਤੋਂ, ਕੀ ਤੁਸੀਂ ਦੇ ਦੋਗੇ? ਅਤੇ ਜਾਂ ਫਿਰ ਉਹ ਇੱਥੇ ਕਿਉਂਕਿ ਉਹਨਾਂ ਕੋਲ ਪੈਸਾ ਵੀ ਹੋਊਗਾ, ਚਾਰ ਪੈਸੇ ਵੀ ਹੋਣਗੇ, ਹੋ ਸਕਦਾ ਉਹਨਾਂ ਕੋਲ ਬਾਹਰਲਾ ਤਜਰਬਾ ਵੀ ਹੋਵੇ, ਕੀ ਫਿਰ ਉਹ ਤੁਹਾਡੀਆਂ ਨੌਕਰੀਆਂ ਨਹੀਂ ਖੋਹਣਗੇ? ਉਹ ਵੀ ਤਾਂ ਖੋਹਣਗੇ। ਤੋ ਇਹ ਸਾਰੀਆਂ ਚੀਜ਼ਾਂ 'ਤੇ ਸਾਨੂੰ ਵਿਚਾਰ ਕਰਨਾ ਚਾਹੀਦਾ ਅਤੇ ਹਲਾ ਲਾ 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 ਕਰਕੇ ਮਾਹੌਲ ਨੂੰ ਭੜਕਾਉਣਾ ਬਹੁਤ ਸੌਖਾ ਹੈ ਅਤੇ ਮੁੜ ਕੇ ਲੋਕ ਆਪ ਖੱਡਾਂ 'ਚ ਵੜ ਜਾਂਦੇ ਨੇ। ਇਹਨਾਂ ਨੇ ਕਿਸੇ ਨੇ ਅੱਗੇ ਨਹੀਂ ਆਉਣਾ, ਇਹ ਭੜਕਾਉਣ ਵਾਲਿਆਂ ਨੇ ਅੱਗੇ ਨਹੀਂ ਆਉਣਾ ਹੈਗਾ ਅਤੇ ਨਾ ਹੀ ਇਹਨਾਂ ਨੇ ਕਦੇ ਖੜ੍ਹਨਾ ਪੰਜਾਬ ਨਾਲ। ਅਸੀਂ ਤਾਂ ਕਹਿੰਦੇ ਹਾਂ ਕਿ ਪੰਜਾਬ ਪੂਰੀ ਵਿਸ਼ਵ ਦੇ ਵਿੱਚ ਫੈਲਿਆ ਹੋਇਆ, ਲੇਕਿਨ ਤੁਸੀਂ ਤਾਂ ਇਹਨੂੰ ਸੰਗੋੜ ਕੇ ਉਹੀ ਚੰਡੀਗੜ੍ਹ ਤੋਂ ਵਾਹਗਾ ਬਾਰਡਰ ਤੱਕ ਹੀ ਬੰਦ ਰੱਖਣਾ ਚਾਹੁੰਦੇ ਹੋ। ਅਤੇ ਇਹ ਵੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਾਰੇ ਪਾਸੇ ਦੁਸ਼ਮਣ ਬੈਠਾ, ਅਤੇ ਜਿੱਦਣ ਤੁਸੀਂ ਇੱਕ ਸਪਰੇਟ ਕੰਟਰੀ ਵੀ ਬਿਠਾ ਲਿਆ ਜਾਂ ਬਣਾ ਲਿਆ ਜਾਂ ਤੁਸੀਂ ਇੱਕ ਥਾਂ 'ਤੇ ਇਕੱਠੇ ਹੋ ਗਏ, ਤੇ ਤੁਹਾਨੂੰ ਖਤਮ ਕਰਨ ਨੂੰ ਅਗਲਿਆਂ ਨੇ, ਕਿ ਜਿਨ੍ਹਾਂ ਕੋਲ ਇੰਨੀਆਂ ਵੱਡੀਆਂ ਸ਼ਕਤੀਆਂ ਨੇ ਤਾਂ ਉਹਨਾਂ ਨੇ ਤੁਹਾਨੂੰ ਮਿੰਟ ਨਹੀਂ ਲਾਉਣਾ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਵੀ ਤੁਸੀਂ ਆਪਣੀ ਪਛਾਣ ਨਾ ਰੱਖੋ, ਤੁਹਾਨੂੰ ਆਪਣੀ ਭਾਸ਼ਾ ਦੀ, ਤੁਹਾਨੂੰ ਆਪਣੇ ਧਰਮ ਦੀ ਜਾਂ ਤੁਹਾਨੂੰ ਕੋਈ ਵੀ ਪਛਾਣ ਹੈ, ਤੁਹਾਡਾ ਇਹ ਨਿੱਜੀ ਹੱਕ ਹੈ, ਤੁਸੀਂ ਰੱਖੋ, ਲੇਕਿਨ ਮਿਲ ਜੁਲ ਕੇ ਰਹਿਣਾ ਵੀ ਸਿੱਖੋ। ਔਰ ਮੈਂ ਇਹ ਨਹੀਂ ਕਹਿੰਦਾ ਮੈਂ ਕਿਸੇ ਦੇ ਹੱਕ 'ਚ ਨਹੀਂ ਭੁਗਤਦਾ, ਨਾ ਮੈਂ ਕਿਸੇ ਦਾ ਵਿਰੋਧ ਕਰਦਾ, ਲੇਕਿਨ ਮੈਂ ਜਾਣਦਾ ਕਿ ਅਸੀਂ ਬਹੁਤ, ਮੈਂ ਬਹੁਤ ਛੋਟਾ ਸੀਗਾ ਜਦੋਂ ਪਹਿਲਾਂ ਜਿਹੜੇ ਹੈਗੇ ਨੇ ਉਹ ਪਿੰਡਾਂ ਦੇ ਵਿੱਚੋਂ ਹੀ ਜਿਹੜੀ ਹੈਗੀ ਆ ਉਹ ਖੇਤ ਮਜ਼ਦੂਰ ਪਿੰਡਾਂ ਦੇ ਵਿੱਚੋਂ ਲਏ ਜਾਂਦੇ ਸੀ, ਅਤੇ ਫਿਰ ਜਿਹੜੇ ਰਿਜ਼ਰਵੇਸ਼ਨ ਨੇ ਉਹ ਜਿਹੜੇ ਪਿੰਡਾਂ 'ਚੋਂ ਮਿਲਦੇ ਖੇਤ ਮਜ਼ਦੂਰ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਸੌਖਾ ਕਰਤਾ, ਉਹਨਾਂ ਦੇ ਬੱਚਿਆਂ ਨੂੰ ਜੋਬਾਂ ਮਿਲਣ ਲੱਗ ਗਈਆਂ, ਅਤੇ ਫਿਰ ਉਹ ਜਿਹੜੇ ਦਿਹਾੜੀ ਜੋਤਾ ਛੱਡ ਗਏ ਜਾਂ ਸਾਂਝੀ ਰਲਣਾ ਛੱਡ ਗਏ, ਅਤੇ ਫਿਰ ਅਸੀਂ ਡਿਪੈਂਡ ਹੋ ਗਏ ਪ੍ਰਵਾਸੀ ਮਜ਼ਦੂਰਾਂ 'ਤੇ, ਭਈਆਂ 'ਤੇ ਡਿਪੈਂਡੈਂਟ ਹੋ ਗਏ। ਅਤੇ ਉਹ ਮੈਂ ਦੇਖਿਆ ਜਦੋਂ ਮੈਂ ਛੋਟਾ ਸੀਗਾ, ਉੱਥੇ ਮੂੰਗਫਲੀ ਪੱਟਣ, ਹੋਰ ਕਣਕ ਦੀ ਵਢਾਈ ਲਈ ਉਹ ਛੇਆਂ ਮਹੀਨਿਆਂ ਬਾਅਦ ਆਉਂਦੇ ਸੀ। ਉਹ ਸਾਡੀ ਲੋੜ ਬਣ ਗਈ, ਲੋਕ ਟਰਾਲੀਆਂ ਭਰ ਭਰ ਕੇ ਸਟੇਸ਼ਨਾਂ ਤੋਂ ਉਹਨਾਂ ਨੂੰ ਲੈ ਕੇ ਆਉਂਦੇ ਸੀ। ਦੁਸਹਿਰੇ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਦੇ ਸੀ, ਉਹਨਾਂ ਨੂੰ ਮਤਲਬ ਰੋਟੀ ਵਧੀਆ ਖਿਲਾਉਂਦੇ ਸੀ, ਅਤੇ ਉਹਨਾਂ ਤੋਂ ਬਿਨਾਂ ਜਿਹੜਾ ਹੈਗਾ ਉਹ ਖੇਤੀਬਾੜੀ ਸੰਭਵ ਹੀ ਨਹੀਂ ਸੀ।
ਅਸੀਂ ਤਾਂ ਕੰਮ ਬਾਅਦ ਦੇ ਵਿੱਚ ਕੰਮ ਕਰਨਾ ਹੀ ਛੱਡਤਾ ਨਾ। ਅਸੀਂ ਤਾਂ ਚਿੱਟੇ ਕੱਪੜੇ ਪਾ ਕੇ, ਕੁੜਤੇ ਪਜਾਮੇ ਪਾ ਕੇ ਘੁੰਮਣ ਵਾਲੇ ਹੋ ਗਏ। ਅਸੀਂ ਤਾਂ ਖੇਤਾਂ 'ਚ ਗੇੜਾ ਮਾਰਨ ਜਾਂਦੇ ਸੀ ਸਿਰਫ, ਜਾਂ ਉਹ ਵੀ ਨਹੀਂ ਸੀ ਜਾਂਦੇ। ਅਤੇ ਸਾਡਾ ਕੰਮ ਜਿਹੜਾ ਖੇਤੀਬਾੜੀ ਦਾ ਇੱਥੇ ਤੱਕ ਲੈ ਕੇ ਆਂਦਾ ਤਾਂ ਉਹ ਪ੍ਰਵਾਸੀ ਮਜ਼ਦੂਰਾਂ ਨੇ ਲੈ ਕੇ ਆਂਦਾ। ਅਤੇ ਝੋਨਾ ਉਹ ਲਾਉਂਦੇ ਨੇ, ਤੁਸੀਂ ਤਾਂ ਕਦੇ ਝੋਨਾ ਵੀ ਨਹੀਂ ਆਪ ਲਾਇਆ ਹੋਣਾ, ਠੀਕ ਹੈ। ਤੁਹਾਡੇ ਸਾਰੇ ਕੰਮ ਉਹ ਕਰਦੇ ਨੇ ਅਤੇ ਜਿੱਦਣ ਉਹ ਬੰਦ ਹੋ ਗਏ, ਤੁਹਾਡੇ ਕੰਮ ਕੌਣ ਕਰੂਗਾ? ਅਤੇ ਤੁਹਾਨੂੰ ਇਹ ਦਿਹਾੜੀ ਜੋਤੇ ਵਾਲੇ ਕਿੱਥੋਂ ਮਿਲਣਗੇ? ਇਹ ਕੰਮ ਕਰਨ ਵਾਲੇ ਕਿੱਥੋਂ ਮਿਲਣਗੇ? ਤੁਹਾਨੂੰ ਨਹੀਂ ਮਿਲਣੇ। ਅਤੇ ਜੇ ਹੁਣ ਅੱਜ ਉਹਨਾਂ ਨੇ ਸਾਰੇ ਕੰਮ ਸੰਭਾਲੇ ਹੋਏ ਨੇ ਅਤੇ ਉਹਨਾਂ ਕੋਲ ਹੁਨਰ ਵੀ ਹੈ। ਜੇ ਹੁਣ ਉਹ ਰੇਹੜੀਆਂ ਲਾਉਂਦੇ ਨੇ, ਰੇਹੜੀਆਂ ਤੁਸੀਂ ਵੀ ਲਾ ਸਕਦੇ ਹੋ, ਤੁਹਾਨੂੰ ਕਿਹੜਾ ਕਿਸੇ ਨੇ ਰੋਕਿਆ? ਤੁਸੀਂ ਆਪਣੀਆਂ ਸਬਜ਼ੀਆਂ ਆਪ ਵੇਚੋ। ਅਤੇ ਕੰਮ ਕਰਕੇ ਤਾਂ ਤੁਸੀਂ ਰਾਜੀ ਨਹੀਂ, ਨਾ ਤੁਸੀਂ ਮਤਲਬ ਆਪਣੇ ਘਰ ਨੂੰ ਪੇਂਟ ਕਰ ਸਕਦੇ ਹੋ, ਨਾ ਤੁਸੀਂ ਆਪਣਾ ਕੋਈ ਦਰ ਦਰਵਾਜ਼ਾ ਠੀਕ ਕਰ ਸਕਦੇ ਹੋ, ਨਾ ਤੁਸੀਂ ਕੋਈ ਹੋਰ ਕਰ ਸਕਦੇ ਹੋ। ਮੈਂ ਤਾਂ ਉੱਥੇ ਜਾ ਕੇ ਦੇਖਿਆ, ਜਦੋਂ ਤੁਹਾਨੂੰ ਪੇਂਟ ਕਰਨ ਨੂੰ ਚਾਹੀਦਾ ਤੁਸੀਂ ਆਪਣੇ ਬੰਦੇ ਲੱਭ ਲਓ, ਤੁਹਾਨੂੰ ਨਹੀਂ ਲੱਭਦੇ ਤਾਂ ਉਹ ਵੀ ਬੰਦੇ ਬਾਹਰੋਂ ਆਉਂਦੇ ਨੇ, ਦਰ ਦਰਵਾਜ਼ੇ ਲਾਉਣ ਵਾਲੇ ਵੀ ਬੰਦੇ ਬਾਹਰੋਂ ਆਉਂਦੇ ਨੇ, ਰਾਜ ਮਿਸਤਰੀ ਵੀ ਉਹੀ ਨੇ। ਸਾਰਾ ਸਕਿਲਡ ਜਿਹੜਾ ਵਰਕ ਵਰਕ ਹੈ ਉਹਨਾਂ ਨੇ ਸਿੱਖਿਆ, ਕਰਦੇ ਨੇ ਔਰ ਚੰਗੀ ਤਰ੍ਹਾਂ ਕਰਦੇ ਨੇ, ਅਤੇ ਤੁਸੀਂ ਨਹੀਂ ਕਰਦੇ। ਫਿਰ ਜਦੋਂ ਹੁਣ ਤੁਸੀਂ ਖਲਾਅ ਛੱਡੋਗੇ ਤਾਂ ਕੁਦਰਤ ਦਾ ਨਿਯਮ ਹੈ, ਜਿੱਥੇ ਆਪਾਂ ਵੈਕਿਊਮ ਕਰੋਗੇ ਤਾਂ ਉੱਥੇ ਦੂਸਰੀ ਜਿਹੜੀ ਏਅਰ ਹੈ ਉਹ ਆਪਣੇ ਆਪ ਆ ਜਾਏਗੀ, ਠੀਕ। ਅਤੇ ਜਦੋਂ ਤੁਸੀਂ ਉਹਨਾਂ ਲਈ ਖਲਾਅ ਛੱਡਤਾ, ਜਗ੍ਹਾ ਖਾਲੀ ਛੱਡਤੀ, ਤੇ ਅਗਲੇ ਆ ਗਏ। ਤੁਸੀਂ ਵੀ ਤਾਂ ਗਏ ਹੋ, ਯੂਪੀ 'ਚ ਗਏ ਹੋ ਤੁਸੀਂ, ਕਲਕੱਤੇ 'ਚ ਜਾ ਕੇ ਟਰਾਂਸਪੋਰਟਾਂ ਖੋਲ੍ਹੀਆਂ ਨੇ, ਤੁਸੀਂ ਨਹੀਂ ਗਏ? ਕੀ ਤੁਸੀਂ ਉੱਥੇ ਜਾ ਕੇ ਕਦੇ ਕ੍ਰਾਈਮ ਨਹੀਂ ਕੀਤਾ? ਅਸੀਂ ਕਿਹੜਾ ਦੁੱਧ ਧੋਤੇ ਹਾਂ? ਅਸੀਂ ਵੀ ਕਰਦੇ ਰਹੇ ਹਾਂ। ਸਾਰੇ ਸਾਰੇ ਲੋਕਾਂ ਦੇ ਵਿੱਚ ਹੀ ਹੁੰਦੇ ਨੇ ਚੰਗੇ ਮਾੜੇ ਬੰਦੇ, ਸਾਰੇ ਹੀ ਕ੍ਰਾਈਮ ਕਰਦੇ ਨੇ। ਸੋ ਮੈਂ ਬਸ ਇਸ ਗੱਲਬਾਤ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ ਚਾਹੁੰਦਾ, ਬਸ ਇਹੀ ਕਹਿਣਾ ਚਾਹੁੰਦਾ ਵੀ ਨਸਲਵਾਦ ਨੇ ਕਦੇ ਦੁਨੀਆ ਦਾ ਕੁਛ ਨਹੀਂ ਸਵਾਰਿਆ। ਸਾਡੇ ਕੋਲ ਉੱਨੀ ਸੌ ਸੰਤਾਲੀ ਹੈ, ਸਾਡੇ ਕੋਲ ਉੱਨੀ ਸੌ ਚੁਰਾਸੀ ਹੈ, ਸਾਡੇ ਕੋਲ ਗੁਜਰਾਤ ਦੇ ਦੰਗੇ ਨੇ, ਸਾਡੇ ਕੋਲ ਬੰਬਈ ਦੇ ਮਤਲਬ ਜਿੱਦਾਂ ਬੰਬ ਵਿਸਫੋਟ ਨੇ, ਸਾਡੇ ਕੋਲ ਹੋਰ ਦੁਨੀਆ 'ਚ ਹੈਗੀ ਆ, ਤੁਸੀਂ ਨਾਜ਼ੀਆਂ ਦਾ ਜ਼ੁਲਮ ਦੇਖੇ ਨੇ ਦੁਨੀਆ ਦੇ ਵਿੱਚ, ਹੋਰ ਜਿੱਥੇ ਜਿੱਥੇ ਦੇਖੇ ਨੇ। ਤੁਸੀਂ ਮੈਨੂੰ ਦੱਸੋ ਕਦੇ ਹਿਸਟਰੀ ਦੇ ਵਿੱਚ ਕਦੇ ਇਹਨਾਂ ਚੀਜ਼ਾਂ ਨੇ, ਨਸਲਵਾਦ ਨੇ, ਫਿਰਕਾ ਪ੍ਰਸਤੀ ਨੇ ਕਦੇ ਲੋਕਾਂ ਨੂੰ ਕੁਛ ਦਿੱਤਾ? ਜਦੋਂ ਮਰਿਆ ਨਾ, ਇੱਕ ਆਮ ਸਧਾਰਨ ਇਨਸਾਨ ਹੀ ਮਰਿਆ, ਠੀਕ ਹੈ, ਮਜ਼ਦੂਰ ਹੀ ਮਰਿਆ, ਤਕੜੇ ਬੰਦਿਆਂ ਨੇ ਤਾਂ ਮਰਨਾ ਨਹੀਂ। ਸੋ ਕਿਰਪਾ ਕਰਕੇ ਸੋ ਇਹ ਜ਼ਹਿਰ ਨਾ ਫੈਲਾਓ ਅਤੇ ਲੋਕਾਂ ਨੂੰ ਜਿਵੇਂ ਉਹ ਰਹਿਣਾ ਚਾਹੁੰਦੇ ਨੇ ਰਹਿਣ ਦਿਓ। ਇੰਸਟੈਡ ਆਫ ਇਹ ਤੁਸੀਂ ਆਪਣੇ ਆਪ ਦੇ ਵਿੱਚ ਹੁਨਰ ਪੈਦਾ ਕਰੋ ਤਾਂ ਕਿ ਤੁਹਾਡੀ ਕੋਈ ਜੋਬ ਹੈ ਜਿਹੜੀ ਉਹ ਨਾ ਖੋ ਸਕੇ। ਤੁਸੀਂ ਇਹ ਸਾਰਾ ਕੰਮ ਆਪ ਸਿੱਖੋ, ਆਪ ਕੰਮ ਕਰੋ, ਆਪ ਆਪਣੇ ਹੱਥੀਂ ਕੰਮ ਕਰੋ ਅਤੇ ਤੁਹਾਨੂੰ ਰੁਜ਼ਗਾਰ ਦਾ ਕੋਈ ਘਾਟਾ ਨਹੀਂ ਗਾ। ਅਸੀਂ ਵੀ ਕਰਦੇ ਹੀ ਹਾਂ ਇੱਥੇ ਆ ਕੇ, ਅਸੀਂ ਸਾਰੇ ਕੰਮ ਕਰਦੇ ਹਾਂ ਇੱਥੇ ਆ ਕੇ। ਸਾਨੂੰ ਤਾਂ ਇਹਨਾਂ ਮੁਲਕਾਂ 'ਚ ਵੀ ਕਦੇ ਰੁਜ਼ਗਾਰ ਦਾ ਘਾਟਾ ਨਹੀਂ ਰਿਹਾ। ਉੱਥੇ ਕਰਾਂਗੇ, ਉੱਥੇ ਵੀ ਨਹੀਂ ਰਹਿਣਾ, ਪਰ ਉੱਥੇ ਅਸੀਂ ਆਪ ਤਾਂ ਕੀ ਕਰਨਾ, ਨਾਲ ਦੇ ਨੂੰ ਕਰਨ ਵੀ ਨਹੀਂ ਦਿੰਦੇ।
ਜੇ ਕੋਈ ਕਿਸੇ ਨੇ ਹੋਟਲ ਖੋਲ੍ਹਿਆ ਤਾਂ ਕਹਿੰਦੇ ਅੱਛਾ ਫਿਰ ਤੂੰ ਹੁਣ ਸਮੋਸੇ ਵੇਚੇਂਗਾ, ਅੱਛਾ ਫਿਰ ਤੂੰ ਹੁਣ ਐਂ ਕਰੇਂਗਾ, ਤੂੰ ਚੰਗਾ ਆਪਣੇ ਘਰਦਿਆਂ ਦਾ ਨਾਂ ਕੱਢਿਆ, ਤੂੰ ਆਪਣੇ ਬਜ਼ੁਰਗਾਂ ਦਾ ਨਾਂ ਖਰਾਬ ਕਰਤਾ। ਅਸੀਂ ਕਹਿ ਕੇ ਸਗੋਂ ਉਹਨੂੰ ਵੀ ਡਿਸਕਰੇਜ ਕਰਦੇ ਹਾਂ, ਉੱਥੇ ਵੀ ਨਹੀਂ ਕਰਨ ਦਿੰਦੇ ਅਤੇ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਨੂੰ ਅਸੀਂ ਕੰਮ ਕਰਨ ਨਹੀਂ ਦੇਣਾ ਚਾਹੁੰਦੇ। ਸੋ ਬਸ ਇੰਨਾ ਹੀ ਕਹਿਣਾ ਸੀਗਾ। ਸੋ ਪਲੀਜ਼ ਪਲੀਜ਼ ਸੋ ਇਹ ਨਫ਼ਰਤ ਦੀ ਅੱਗ ਨਾ ਫੈਲਾਓ। ਅਗਰ ਇਹ ਫੈਲ ਗਈ ਤਾਂ ਇਹਦਾ ਬਹੁਤ ਵੱਡਾ ਖਮਿਆਜ਼ਾ ਤੁਹਾਨੂੰ ਭੁਗਤਣਾ ਪਊਗਾ ਅਤੇ ਫੇਰ ਮਤਲਬ ਮੁੜ ਕੇ ਇਤਿਹਾਸ ਲਿਖਣਾ, ਫਿਰ ਸਾਡੇ ਵਰਗੇ ਕਹਾਣੀਆਂ ਲਿਖੀ ਜਾਣਗੇ, ਨਾਵਲ ਲਿਖੀ ਜਾਣਗੇ, ਉਹਦਾ ਕੋਈ ਫਾਇਦਾ ਨਹੀਂ। ਕਿਉਂਕਿ ਜਦੋਂ ਅੱਗ ਪਹਿਲਾਂ ਹੀ ਲੱਗਦੀ ਹੈ, ਸੁਲਗਦੀ ਹੈ, ਤਾਂ ਉਹਨੂੰ ਉਸੇ ਟਾਈਮ ਕੰਟਰੋਲ ਕਰ ਲਿਆ ਜਾਵੇ ਤਾਂ ਵਧੀਆ। ਅਤੇ ਸਰਕਾਰਾਂ ਨੇ ਜਿਹੜੀਆਂ ਉਹ ਤੁਹਾਨੂੰ ਜਾਣ ਕੇ ਇਸੇ ਕਰਕੇ ਖੁੱਲ੍ਹ ਦੇ ਰਹੀਆਂ ਨੇ ਕਿ ਇਹ ਮਸਲਾ ਵਧੇ ਅਤੇ ਜੋ ਕੁਛ ਉਹ ਕਰਨ ਕਰਨਾ ਚਾਹੁੰਦੇ ਸੀ ਤਾਂ ਉਹ ਖੁਦ ਤੁਸੀਂ ਹੁਣ ਕਰ ਰਹੇ ਹੋ। ਉਹ ਖੁਦ ਹੀ ਉੱਦਾਂ ਤੁਸੀਂ ਪੋਲਰਾਈਜੇਸ਼ਨ ਕਰੋਗੇ ਅਤੇ ਖੁਦ ਹੀ ਤੁਸੀਂ ਉਸ ਜਾਲ 'ਚ ਫਸ ਜਾਓਗੇ। ਮੁੜ ਕੇ ਉਹ ਤੁਹਾਨੂੰ ਚੱਕ ਵੀ ਲੈਣਗੇ, ਚੱਕ ਕੇ ਤੁਹਾਨੂੰ ਮਾਰ ਵੀ ਦੇਣਗੇ, ਤੁਹਾਡੀ ਇੱਕ ਪੂਰੀ ਦੀ ਪੂਰੀ ਨਸਲ ਤਬਾਹ ਕਰ ਦੇਣਗੇ ਅਤੇ ਫਿਰ ਤੁਸੀਂ ਸ਼ਾਂਤ ਹੋ ਕੇ ਬਹਿ ਜਾਓਗੇ। ਸੋ ਮੈਂ ਚਾਹੁੰਦਾ ਕਿ ਇਹੋ ਜਿਹਾ ਮਾਹੌਲ ਨਾ ਬਣੇ। ਇੱਥੇ ਹੀ ਕਰਦਾ ਬੰਦ ਅਤੇ ਮੇਰਾ ਖਿਆਲ ਹੈ ਮੇਰੀ ਗੱਲ ਤੁਹਾਡੇ ਤੱਕ ਪਹੁੰਚ ਗਈ ਹੋਵੇਗੀ। Major Mangat ਨੂੰ ਦਿਓ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।